ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ। ਆਪਾਂ ਪਹੁੰਚੇ ਹਾਂ ਇੱਥੇ ਪਿੰਡ ਡਕੌਲੀ ਖੁਰਦ, ਜੋ ਇੱਥੇ ਸੀਐਮ ਮਾਨ ਅੱਜ ਆਏ ਸੀਗੇ, ਪੰਜਾਬ ਸਰਕਾਰ ਦੇ ਮੁੱਖ ਮੰਤਰੀ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਇਹ ਪਰਿਵਾਰ ਨੂੰ ਕੀ ਦਿਲਾਸਾ ਦੇ ਕੇ ਗਏ ਨੇ, ਕੀ ਉਹ ਨੌਕਰੀ ਬਾਰੇ ਕਹਿ ਕੇ ਗਏ ਨੇ, ਕਿ ਇਹਨਾਂ ਨੂੰ ਨਗਦ ਰਾਸ਼ੀ ਉਹ ਦੇ ਕੇ ਗਏ ਨੇ। ਆਪਾਂ ਇਹ ਪਰਿਵਾਰਿਕ ਮੈਂਬਰਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਨੂੰ ਤੁਹਾਡਾ ਅਸੀਂ ਸਾਰਾ ਘਰ-ਬਾਰ ਦਿਖਾਉਂਦੇ ਹਾਂ ਕਿ ਜੋ ਇਹਨਾਂ ਦੇ ਘਰ ਦੇ ਹਾਲਾਤ ਨੇ ਬਿਲਕੁਲ ਬੱਤਰ ਨੇ, ਕਮਾਈ ਦਾ ਕੋਈ ਸਾਧਨ ਨਹੀਂ ਹੈਗਾ ਇਹਨਾਂ ਦਾ। ਇਹਨਾਂ ਦੇ ਬੱਚੇ ਨੇ ਜੋ ਬਿਲਕੁਲ ਹੀ ਛੋਟੇ ਨੇ। ਕੀ ਨਾਂ ਹੈ ਆਪਣਾ?
ਸੰਦੀਪ ਕੌਰ ਜੀ।
ਠੀਕ ਹੈ, ਇੱਥੇ ਮਾਨ ਸਰਕਾਰ ਆਈ ਸੀਗੀ ਹੈ ਨਾ, ਤਾਂ ਤੁਹਾਡੇ ਨਾਲ ਕੀ ਗੱਲਬਾਤ ਕਰਕੇ ਗਈ ਹੈ?
ਸਾਨੂੰ ਕਹਿੰਦੇ ਜੀ, ਤੁਹਾਡੀ ਵੱਧ ਤੋਂ ਵੱਧ ਮਦਦ ਕਰਾਂਗੇ।
ਅੱਛਾ।
5 ਲੱਖ ਰੁਪਏ ਦੇਵਾਂਗੇ, ਤੁਹਾਡੇ ਬੱਚਿਆਂ ਦੇ ਨਾਮ ਕਰਵਾਵਾਂਗੇ।
ਠੀਕ ਹੈ, ਤੁਸੀਂ ਆਪਣਾ ਨੌਕਰੀ ਬਾਰੇ ਕਿਹਾ, ਉਹਨਾਂ ਨੌਕਰੀ ਦਾ ਕੁਝ ਦੱਸਿਆ ਤੁਹਾਨੂੰ ਵੀ ਨੌਕਰੀ ਦੇਣਗੇ ਉਹ?
ਹਾਂਜੀ, ਕਿਹਾ ਸੀ। ਕਹਿੰਦੇ ਛੋਟੀ ਮੋਟੀ ਨੌਕਰੀ ਵੀ ਦੇਵਾਂਗੇ, ਸਕੂਲ 'ਚ ਲਵਾ ਦਾਂਗੇ ਅਤੇ ਕਹਿੰਦੇ ਬੱਚਿਆਂ ਨੂੰ ਪੜ੍ਹਾਓ, ਤੁਹਾਡੇ ਬੱਚਿਆਂ ਨੂੰ ਵੀ ਨੌਕਰੀ ਦਵਾ ਦਾਂਗੇ।
ਅੱਛਾ, ਕਿੰਨੇ ਬੱਚੇ ਨੇ ਆਪਣੇ?
ਦੋ ਬੱਚੇ ਨੇ ਜੀ।
ਠੀਕ ਹੈ, ਇਹ ਬੇਟੀ ਕਿੰਨੇ ਮਹੀਨਿਆਂ ਦੀ ਹੈ ਇਹ?
ਇਹ 3 ਮਹੀਨਿਆਂ ਦੀ ਹੈ ਜੀ।
ਠੀਕ ਹੈ, ਤੁਹਾਨੂੰ ਵੀ ਐਲਾਨ ਕਰ ਚੁੱਕੇ ਨੇ ਵੀ ਤੁਹਾਨੂੰ ਸਰਕਾਰੀ ਨੌਕਰੀ ਤੇ ਤੁਹਾਨੂੰ ਮੁਆਵਜ਼ਾ ਦਿੱਤਾ ਜਾਵੇਗਾ, ਹੈਂ?
ਹਾਂਜੀ।
ਠੀਕ ਹੈ। ਹਾਂਜੀ ਅੰਕਲ ਜੀ, ਆਪਣੇ ਨਾਲ ਅੰਕਲ ਵੀ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਕੀ ਨਾਂ ਜੀ ਆਪਣਾ?
Janta ਜੀ।
ਠੀਕ ਹੈ ਜੀ, ਮਾਨ ਸਰਕਾਰ ਆਏ ਸੀ ਤਾਂ ਕੀ ਕਹਿ ਕੇ ਗਏ ਨੇ ਉਹ?
ਉਹ ਐਂ ਕਹਿੰਦੇ ਜੀ, ਤੁਹਾਡੀ ਪੂਰੀ ਮਦਦ ਕਰਾਂਗੇ ਬੱਚਿਆਂ ਦੀ।
ਅੱਛਾ ਜੀ। ਕੀ ਨੌਕਰੀ ਬਾਰੇ ਉਹਨਾਂ ਨੇ ਕਿਹਾ ਵੀ ਗੁੜੀਆ ਨੂੰ ਨੌਕਰੀ ਦਿੱਤੀ?
ਇਹਨੂੰ ਕਹਿ ਦੀ ਵੀ ਜੀ ਕੁੜੀ ਪੰਜ ਪੜ੍ਹੀ ਹੋਈ ਹੈ ਇਹ। ਕਹਿੰਦੇ ਜੀ ਤੁਹਾਨੂੰ ਕਹਿੰਦੇ ਨੌਕਰੀ ਦਵਾ ਦਾਂਗੇ ਕਹਿੰਦੇ।
ਠੀਕ ਹੈ, ਵੀ ਜੋ ਇਹਨਾਂ ਦੇ ਬਣਦੇ ਮੁਤਾਬਿਕ ਨੌਕਰੀ ਉਹ ਦਿੱਤੀ ਜਾਏਗੀ। ਤੇ ਮੁਆਵਜ਼ਾ ਕੋਈ ਕਿਹਾ ਉਹਨਾਂ ਨੇ ਵੀ ਪੈਸਾ ਟਕਾ ਜਾਂ
ਉਹਨਾਂ ਨੇ ਕਹਿੰਦੇ ਵੀ ਤੁਹਾਨੂੰ ਪੂਰੀ ਸਹਾਇਤਾ ਦੇਵਾਂਗੇ ਵੀ 5 ਲੱਖ ਕਹਿੰਦੇ ਹੁਣ ਤੁਹਾਨੂੰ ਭੁਗਤ ਤੋਂ ਬਾਅਦ ਦੇਵਾਂਗੇ।
ਠੀਕ ਹੈ ਜੀ।
ਹਾਂ।
ਠੀਕ ਹੈ। ਕੀ ਨਾਂ ਹੈ ਜੀ ਆਪਣਾ?
ਮੇਰਾ ਨਾਮ ਗੁਰਜੰਟ ਸਿੰਘ ਦੋਗਾਲ ਤੋਂ।
ਠੀਕ ਹੈ ਜੀ।
ਤੇ ਇਹ ਜਿਹੜਾ ਬੱਚਾ ਪੂਰਾ ਹੋਇਆ ਹੈ, ਇਹ ਸਾਡਾ ਭਾਣਜਾ ਜਮਾਈ ਸੀ।
ਠੀਕ ਹੈ।
ਤੇ ਬੜੇ ਦੁਖਦਾਈ ਘਟਨਾ ਹੋਈ। ਇੱਕ ਨਹੀਂ, ਸਾਰੇ ਪਰਿਵਾਰ ਹੀ ਆਪਣੇ ਨੇ ਜਿੰਨੇ ਐਸਸੀ ਪਰਿਵਾਰਾਂ ਨਾਲ ਸਭ ਤੋਂ ਵੱਧ ਦੁਖਾਂਤ ਹੋਇਆ, ਜਿਹਦਾ ਸਰਕਾਰ ਨੇ ਹੱਕ ਬਣਦਾ ਸੀ ਕਿ ਪਹਿਲੇ ਦਿਨ ਹੀ ਇਹਨਾਂ ਨਾਲ ਟੱਚ ਹੋ ਕੇ ਇਹਨਾਂ ਲੋਕਾਂ ਨੂੰ ਆਪਣੇ ਭਰੋਸੇ 'ਚ ਲੈਂਦੇ, ਭਰੋਸੇ 'ਚ ਲੈ ਕੇ ਇਹਨਾਂ ਨੂੰ ਧਰਵਾਸ ਦਿੰਦੇ। ਜਿਹੜਾ ਵੱਡਾ ਘਾਟਾ ਇਹ ਪਿਆ ਕਿ 21 ਪਰਿਵਾਰ ਉੱਜੜ ਗਏ, ਉਹਨਾਂ ਨੇ ਤਾਂ ਮੁੜ ਕੇ ਵਾਪਸ ਆਉਣਾ ਨਹੀਂ। ਪਰ ਲੇਕਿਨ ਸਰਕਾਰਾਂ ਦੇ ਕੁਝ ਫਰਜ਼ ਹੁੰਦੇ ਨੇ ਕਿ ਉਹ ਉਹਨਾਂ ਦੇ ਪਰਿਵਾਰਾਂ ਲਈ ਸੁਹਿਰਦ ਹੋਣ, ਉਹਨਾਂ ਪਰਿਵਾਰਾਂ ਨੂੰ ਕਿਵੇਂ ਚਲਾਉਣਾ ਹੈ, ਕਿਉਂਕਿ ਇਸ ਪਰਿਵਾਰ ਵਿੱਚ ਤਾਂ ਸਾਰੇ ਪਰਿਵਾਰਾਂ 'ਚ ਇਹੀ ਪਤਾ ਲੱਗਿਆ ਹੈ ਕਿ ਵੀ ਘਰ ਨੂੰ ਚਲਾਉਣ ਵਾਲੇ, ਚੁੱਲ੍ਹੇ ਨੂੰ ਚਲਾਉਣ ਵਾਲੇ ਜਿੰਨੇ ਨੇ, ਉਹ ਸਾਰੇ ਇਸ ਲਪੇਟ ਵਿੱਚ ਆ ਗਏ, ਜ਼ਹਿਰੀਲੀ ਸ਼ਰਾਬ ਦੇ ਲਪੇਟ ਵਿੱਚ ਆ ਕੇ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਸਦਾ ਲਈ ਚਲੇ ਗਏ, ਬੱਚਿਆਂ ਨੂੰ ਰੋਲ ਗਏ। ਪਰ ਸਰਕਾਰ ਨੂੰ ਹੁਣ ਇਹ ਚਾਹੀਦਾ ਕਿ ਅਸੀਂ ਇਹਨਾਂ ਬੱਚਿਆਂ ਨੂੰ ਕਿਵੇਂ ਸੰਭਾਲਣਾ ਹੈ। ਸਰਕਾਰ ਅੱਜ ਆਏ, ਪਹਿਲਾਂ ਚੀਮਾ ਸਾਹਿਬ ਵੀ ਆਏ, ਹੋਰ ਬਹੁਤ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਲੀਡਰ ਸਾਹਿਬਾਨ ਆਏ। ਸਾਰਿਆਂ ਨੇ ਇਹੀ ਡਿਮਾਂਡ ਕੀਤੀ ਵੀ ਇੱਕ ਤਾਂ ਸਰਕਾਰੀ ਨੌਕਰੀ ਦਿੱਤੀ ਜਾਵੇ, ਦੂਜਾ ਵੈਸੇ ਬਹੁਤ ਸਾਰੀਆਂ ਪਾਰਟੀਆਂ ਦੇ ਲੋਕ ਤਾਂ ਇਹ ਵੀ ਕਹਿੰਦੇ ਸੀ, ਅਹੁਦੇਦਾਰ, ਜਿਵੇਂ ਕੱਲ੍ਹ ਪਰਮਿੰਦਰ ਢੀਂਡਸਾ ਜੀ ਆਏ, ਮਾਨ ਸਾਹਿਬ ਆਏ, ਸਿਮਰਨਜੀਤ ਮਾਨ ਜੀ ਔਰ ਰਟੋਲ ਵੀ ਆਏ, ਜੋ ਹੋਰ ਪਾਰਟੀਆਂ ਵੱਲੋਂ ਕਾਂਗਰਸ ਨੂੰ ਛੱਡ ਕੇ ਬੀਜੇਪੀ 'ਚ ਸ਼ਾਮਲ ਹੋਏ ਨੇ। ਅੱਜ ਮਾਨ ਸਾਹਿਬ ਤੇ ਸਵੇਰੇ ਸਵੇਰੇ ਚੀਮਾ ਸਾਹਿਬ ਵੀ ਆਏ।
ਤੇ ਕੀ ਕਹਿ ਕੇ ਗਏ ਨੇ ਉਹ ਹੁਣ ਉਹਨਾਂ ਨੂੰ?
ਉਹ ਵਿੱਤ ਮੰਤਰੀ ਸਾਹਿਬ ਇਹਨਾਂ ਨੂੰ ਭਰੋਸਾ ਦੇ ਕੇ ਗਏ ਨੇ ਵੀ ਕੋਈ ਗੱਲ ਨਹੀਂ, ਤੁਸੀਂ 10:30 ਵਜੇ ਉੱਥੇ ਆਓ। ਮਾਨ ਸਾਹਿਬ ਗੁੱਜਰਾਂ ਪਿੰਡ ਵਿੱਚ ਆਏ ਨੇ, ਉੱਥੇ ਵੱਡਾ ਦੁਖਾਂਤ ਹੋਇਆ, ਛੇ ਮੌਤਾਂ ਹੋਈਆਂ ਨੇ। ਉੱਥੇ ਇਹਨਾਂ ਨੂੰ ਸਾਰਿਆਂ ਨੂੰ ਸੱਦ ਕੇ, ਸਾਰੇ ਪਰਿਵਾਰਾਂ ਨੂੰ ਸੱਦ ਕੇ ਇਹ ਗੱਲ ਕਹੀ ਗਈ ਕਿ ਵੀ ਮੇਰਾ ਖਿਆਲ ਕੱਲ੍ਹ ਡੀਸੀ ਸਾਹਿਬ 2-2 ਲੱਖ ਰੁਪਏ ਤਾਂ ਨਗਦ ਕੈਸ਼ ਹੀ ਦੇ ਗਏ ਸਾਰੇ ਪਰਿਵਾਰਾਂ ਨੂੰ। ਦੂਜੀ ਗੱਲ, ਅੱਜ ਮਾਨ ਸਾਹਿਬ ਨੇ 5 ਲੱਖ ਰੁਪਏ ਇਹਨਾਂ ਨੂੰ ਭਰੋਸਾ ਦਿੱਤਾ ਹੈ ਕਿ ਵੀ ਭੋਗ ਦੇ ਖਰਚੇ ਵਾਸਤੇ ਭੋਗ ਪੈਣ ਤੋਂ ਪਹਿਲਾਂ ਪਹਿਲਾਂ 5 ਲੱਖ ਰੁਪਏ ਤੁਹਾਨੂੰ ਦੇਵਾਂਗੇ। ਤੇ ਨਾਲ ਬੇਟੀ ਨੂੰ ਭਰੋਸਾ ਦਿੱਤਾ ਕਿ ਤੈਨੂੰ ਇਹਦੀ ਮਤਲਬ ਕੁਆਲੀਫਿਕੇਸ਼ਨ ਮੁਤਾਬਕ ਵੀ ਇਹ ਪ੍ਰਾਇਮਰੀ ਹੈ, ਪੰਜ ਪੜ੍ਹੀ ਹੈ, ਵੀ ਤੈਨੂੰ ਨੌਕਰੀ ਵੀ ਦੇਵਾਂਗੇ। ਦੇਖੋ, ਭਰੋਸਾ ਦੇ ਕੇ ਗਏ ਨੇ, ਬਾਕੀ ਹੁਣ ਉਹ ਭਰੋਸਾ ਸਾਡਾ ਕਿਵੇਂ ਜਿੱਤਦੇ ਨੇ ਤੇ ਸਾਨੂੰ ਤਾਂ ਵਿਸ਼ਵਾਸ ਕਰਨਾ ਹੀ ਪਊ ਜੋ ਕੁਛ ਕਹਿ ਗਏ ਨੇ। ਆਹ ਕੁਛ ਅੱਜ ਉਹ ਕਹਿ ਕੇ ਗਏ ਨੇ। ਅਸੀਂ ਜੇ ਮਾਨ ਸਾਹਿਬ, ਮਾਨ ਸਰਕਾਰ ਇਹ ਗੱਲ ਕਰਦੀ ਹੈ ਨਾ, ਸਾਰੇ ਪਰਿਵਾਰਾਂ ਨੂੰ ਨੌਕਰੀਆਂ ਦਿੰਦੇ ਨੇ। ਮੈਂ ਇੱਕ ਦੀ ਗੱਲ ਨਹੀਂ ਕਰਦਾ, ਮੈਂ ਸਾਰੇ ਪਰਿਵਾਰ ਹੀ ਗਰੀਬ ਨੇ, ਸਾਰੇ ਪਰਿਵਾਰਾਂ ਨੂੰ ਨੌਕਰੀਆਂ
ਦੂਜੀ ਗੱਲ, ਸ਼੍ਰੋਮਣੀ ਅਕਾਲੀ ਦਲ ਦੇ ਆਏ ਸੀਗੇ ਸਿਮਰਨਜੀਤ ਮਾਨ ਜੀ।
ਹਾਂਜੀ।
ਤੇ ਤੁਹਾਨੂੰ ਉਹਨਾਂ ਬਾਰੇ ਪਤਾ, ਉਹ ਕੀ ਕਹਿ ਕੇ ਇਹਨਾਂ ਨੂੰ ਪਰਿਵਾਰ ਨੂੰ ਗਏ ਨੇ ਕੁਛ?
ਉਹ ਕੱਲ੍ਹ ਭਾਈ ਸਾਹਿਬ ਦਾ ਹੱਥ ਫੜ ਕੇ, ਸਾਡੇ ਕੁੜਮ ਸਾਹਿਬ ਹੀ ਨੇ ਇਹ ਕਹਿ ਲਈਏ, ਤੇ ਇਹਨਾਂ ਦਾ ਹੱਥ ਫੜ ਕੇ ਜਦੋਂ ਸੰਸਕਾਰ ਕੀਤਾ ਗਿਆ, ਉਹਨਾਂ ਨੇ ਉਹਨਾਂ ਨੂੰ ਆਪਣੇ ਵੱਲੋਂ ਕੇਸਰੀ ਰੰਗ ਦਾ ਸਰੋਪਾ ਵੀ ਦਿੱਤਾ। ਸਰੋਪਾ ਦੇ ਕੇ ਅਗਨ ਭੇਟ ਜਦੋਂ ਹੋਏ, ਉਸ ਤੋਂ ਬਾਅਦ ਉਹਨਾਂ ਨੇ ਰਸਮ ਮੁਤਾਬਕ ਮੱਥਾ ਵੀ ਟੇਕਿਆ। ਮੱਥਾ ਟੇਕਣ ਤੋਂ ਬਾਅਦ ਇਹਨਾਂ ਦੀ ਬਾਂਹ ਫੜ ਕੇ ਉਹਨਾਂ ਨੇ ਕਿਹਾ ਵੀ ਸਰਕਾਰ ਨੂੰ ਚਾਹੀਦਾ ਕਿ ਇਸ ਪਰਿਵਾਰ ਨੂੰ ਨੌਕਰੀ ਤੇ ਕਰੋੜ ਰੁਪਈਆ ਦੇਣਾ ਚਾਹੀਦਾ ਹੈ। ਉਹਨਾਂ ਨੇ ਐਡੀ ਵੱਡੀ ਗੱਲ ਕਹੀ। ਮੈਂ ਕਹਿੰਦਾ ਵੀ ਚਲੋ, ਮਾਨ ਸਾਹਿਬ ਇੱਕ ਐਮਪੀ ਨੇ, ਬਹੁਤ ਸਿਆਣੇ ਸੁਲਝੇ ਹੋਏ ਲੀਡਰ ਨੇ, ਬਣਦਾ ਤਾਂ ਹੈ ਹੀ, ਕਿਉਂਕਿ ਜੇਕਰ ਹੁਣ ਇਹ 26-27 ਸਾਲ ਦਾ ਨੌਜਵਾਨ ਚਲਿਆ ਗਿਆ, ਘੱਟੋ ਘੱਟ ਜੇ ਦੇਖੀਏ ਤਾਂ ਇਹਦੀ 24 ਸਾਲ, ਕਿਉਂਕਿ 60 ਕੁ ਸਾਲ ਦੇ ਨੂੰ ਸਰਕਾਰ ਰਿਟਾਇਰਮੈਂਟ ਕਰ ਦਿੰਦੀ ਹੈ, 58 ਸਾਲ ਦੇ ਨੂੰ, ਤਾਂ 22-23 ਸਾਲ ਤਾਂ ਇਹਦੀ ਸਰਵਿਸ ਬਣਦੀ ਸੀ। ਜੇਕਰ ਉਹਦੇ ਮੁਤਾਬਕ ਵੀ ਦੇਖਿਆ ਜਾਵੇ ਤਾਂ ਲੱਖ 1.5 ਲੱਖ ਰੁਪਈਆ ਹਰ ਕੋਈ ਮਜ਼ਦੂਰ ਕਮਾ ਹੀ ਲੈਂਦਾ ਹੈ, ਤੇ ਉਹਦੇ ਮੁਤਾਬਕ ਬਣਦਾ ਵੀ ਸੀ ਕਿ 35-36 ਲੱਖ ਰੁਪਈਆ ਤਾਂ ਬਣਦਾ ਹੀ ਆ ਦੇਣਾ। ਸਰਕਾਰ ਦਾ ਵੀ ਕੋਈ ਫਰਜ਼ ਬਣਦਾ ਨਿੱਕੇ ਨਿੱਕੇ ਬੱਚਿਆਂ ਨੂੰ ਪੂਰੇ ਕਰਨ, ਇਹਨਾਂ ਦਾ ਪਾਲਣ ਪੋਸ਼ਣ ਪੂਰਾ ਕਰਨ ਵਾਸਤੇ। ਮਕਾਨਾਂ ਦੀ ਹਾਲਤ ਆਪਾਂ ਦੇਖ ਰਹੇ ਹਾਂ, ਗਰੀਬ ਦੀ ਅੱਜ ਜ਼ਿੰਦਗੀ ਮਹਿੰਗਾਈ ਦੇ ਯੁੱਗ ਵਿੱਚ ਬੜੀ ਔਖੀ ਹੈ। ਇਸ ਕਰਕੇ ਅਸੀਂ ਸਰਕਾਰ ਨੂੰ ਪੁਰਜ਼ੋਰ ਬੇਨਤੀ ਕਰਾਂਗੇ ਵੀ ਸਾਰੇ ਪਰਿਵਾਰਾਂ ਨੂੰ ਇੱਕ ਇੱਕ ਨੌਕਰੀ ਦਿੱਤੀ ਜਾਵੇ ਸਰਕਾਰੀ, ਉਹਨਾਂ ਦੀ ਬਣਦੀ ਯੋਗਤਾ ਅਨੁਸਾਰ, ਔਰ ਰਾਸ਼ੀ ਵਿੱਚ ਵੀ ਵਾਧਾ ਕੀਤਾ ਜਾਵੇ। ਇਹ ਸਾਡੀ ਸਰਕਾਰ ਕੋਲੋਂ ਮੰਗ ਹੈ।
ਠੀਕ ਹੈ।